ਇਸ ਵੇਲੇ ਵਿਧਾਨ ਸਭਾ ਹਲਕਾ Ajnala ਦੇ ਪਿੰਡ ਮਾਕੋਵਾਲ ਉੱਥੇ ਖੜੇ ਆ, ਮਿਡਲ ਸਕੂਲ ਹੈ। ਇੱਥੇ ਸਿੱਖਿਆ ਕ੍ਰਾਂਤੀ ਦਾ ਹੀ ਬਦਲਦੇ ਪੰਜਾਬ ਦਾ ਪ੍ਰੋਗਰਾਮ ਸੀਗਾ। ਮਾਨ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਸਿੱਖਿਆ ਮੰਤਰੀ ਸਰਦਾਰ ਜੋਤ ਸਿੰਘ ਬੈਂਸ ਜੀ ਨੇ 10,21,000 ਰੁਪਈਆ ਇਸ ਪਿੰਡ ਨੂੰ ਗ੍ਰਾਂਟ ਜਿਹੜੀ ਕਮਰਿਆਂ ਵਾਸਤੇ ਦਿੱਤੀ ਸੀਗੀ, ਉਹਦਾ ਉਦਘਾਟਨ ਕੀਤਾ। ਇਹ ਤੋਂ ਪਹਿਲਾਂ ਅੱਜ ਮਤਲਬ ਜਿਹੜਾ ਮਧੂ ਛਾਂਗਾ, ਤਲਵੰਡੀ, ਕੋਟਲਾ, ਸਾਰੇ ਪਿੰਡਾਂ ਦੇ ਵਿੱਚ ਮਤਲਬ ਜਿਹੜੇ ਸਕੂਲਾਂ ਦੇ ਉਦਘਾਟਨ ਕੀਤੇ ਜਿੱਥੇ ਜਿੱਥੇ ਪੈਸੇ ਆਏ। ਕੱਲ੍ਹ ਵੀ ਇਸੇ ਤਰ੍ਹਾਂ ਕਰਾਂਗੇ। ਜਿਹੜਾ ਸਾਡੀ ਸਰਕਾਰ ਇਹ ਸਮਝਦੀ ਆ ਕਿ ਜੇ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਜੇ ਬੱਚੇ ਪੜ੍ਹ ਜਾਂਦੇ ਆ, ਜਿੱਥੇ ਸਮਾਜ ਪੜ੍ਹ ਲਿਖ ਜਾਂਦਾ, ਉੱਥੇ ਗਰੀਬੀ, ਬੇਰੁਜ਼ਗਾਰੀ, ਸਭ ਚੀਜ਼ਾਂ ਜਿਹੜੀਆਂ ਭ੍ਰਿਸ਼ਟਾਚਾਰ ਦੂਰ ਹੋ ਜਾਂਦਾ। ਸੋ ਬੱਚਿਆਂ ਨੂੰ ਪੜ੍ਹਾਉਣਾ ਜਿਹੜਾ ਬਹੁਤ ਜ਼ਰੂਰੀ ਹੈ। ਸਾਡੀ ਇੱਕ ਗਰੰਟੀ ਸੀਗੀ ਜਿਹੜੀ ਇਲੈਕਸ਼ਨ ਦੇ ਵਿੱਚ ਦਿੱਤੀ ਸੀਗੀ। ਸਕੂਲ ਤੇ ਬਣਾਏ ਐਮੀਨੈਂਸ 120 ਸਕੂਲ ਬਣਾਤੇ, ਪਰ ਨਾਲ ਨਾਲ ਜਿਹੜੇ ਇਹ ਸਕੂਲ ਜਿਨ੍ਹਾਂ ਦੀਆਂ ਬਿਲਡਿੰਗਾਂ ਖਰਾਬ ਸੀ, ਸਭ ਕੁਝ ਜਿਨ੍ਹਾਂ ਦੇ ਵਿੱਚ ਕੋਈ ਚੀਜ਼ਾਂ ਹੈ ਨਹੀਂ ਸੀ, ਉਹਨਾਂ ਨੂੰ ਅਪਗ੍ਰੇਡ ਕਰਨ ਵਾਸਤੇ ਮਤਲਬ ਜਿਹੜਾ ਇਹ ਮਾਨ ਸਾਹਿਬ ਲੱਖਾਂ ਰੁਪਈਏ, ਕਰੋੜਾਂ ਰੁਪਈਏ ਜਿਹੜਾ ਦੇ ਦੇ, ਉਹਦੇ ਕਰਕੇ ਅੱਜ ਜਿਹੜਾ
ਮੰਤਰੀ ਸਾਹਿਬ, ਲੰਬੀ ਲੜੀ ਚੱਲਣ ਦੀ ਆ ਡੇਲੀ ਦੀ ਡੇਲੀ, ਭਾਵੇਂ ਕੱਤ ਦੀ ਗਰਮੀ ਆ, ਫਿਰ ਵੀ ਜਿਹੜਾ ਚੱਲ ਰਹੇ ਹੋ।
ਨਹੀਂ, ਚੱਲੀ ਜਾਊ। ਗਰਮੀ ਦੇਖੋ, ਪਿੰਡਾਂ 'ਚ ਜੰਮੇ ਆ, ਕਿਸਾਨ ਦੇ ਪੁੱਤ ਆ, ਗਰਮੀ ਤੇ ਹੈਗੀ ਆ, ਆਪਾਂ ਕਿਹੜੇ ਸੋਹਲ ਆ, ਪਰ ਆਪਾਂ ਰੋਜ਼ ਸਵੇਰੇ ਵੀ ਚਾਰ ਪੰਜ ਪਿੰਡ ਕੱਢਦੇ ਆ, ਸ਼ਾਮ ਨੂੰ ਕੱਢਦੇ ਆ, ਤੁਹਾਨੂੰ ਪਤਾ ਹੀ ਆ, 4 ਵਜੇ ਤੁਸੀਂ ਨਾਲ ਹੀ ਹੋਣਾ, ਉਦੋਂ ਵੀ ਪਿੰਡ ਕੱਢਦੇ ਆ। ਇਹ ਕੰਮ ਇੱਕ ਬਹੁਤ ਜ਼ਰੂਰੀ ਕਰਨ ਵਾਲਾ, ਲੋਕਾਂ ਨੂੰ ਮਿਲਣ ਵਾਲਾ, ਲੋਕਾਂ ਨੂੰ ਦੱਸਣ ਵਾਲਾ ਹੈ। ਇਸੇ ਕਰਕੇ ਆਪਾਂ ਜਾ ਰਹੇ ਹਾਂ। ਥੋੜ੍ਹਾ ਜਿਹਾ ਵਿਚਾਰੇ ਲੋਕਾਂ ਨੂੰ ਤੰਗੀ ਤਾਂ ਹੁੰਦੀ ਹੈ, ਪਰ ਕੋਈ ਨਹੀਂ, ਲੋਕਾਂ ਨੂੰ ਮਿਲਣਾ ਜਿਹੜਾ ਬਹੁਤ ਜ਼ਰੂਰੀ।
ਪੁਰਾਣੇ ਸਮੇਂ ਦੀ ਤੇ ਅੱਜ ਦੀ ਸਿਆਸਤ 'ਚ ਕਿੰਨਾ ਕੁ ਫਰਕ ਦੇਖਦੇ ਹੋ ਵੀ ਅੱਜ ਦੇ ਵੱਡੇ ਟਾਈਮ ਗਰਮੀ ਦੇ ਵਿੱਚ ਵੀ ਨਿਕਲਦੇ?
ਇਹ ਜਿਹੜਾ ਮਤਲਬ ਸਕੂਲ ਹੈ, ਇਹ 'ਚ ਪਹਿਲੀ ਵਾਰ ਗ੍ਰਾਂਟ ਆਈ, ਕਿਸੇ ਨੇ ਅੱਜ ਤੱਕ ਗ੍ਰਾਂਟ ਨਹੀਂ ਦਿੱਤੀ। ਪੁਰਾਣੀ ਸਿਆਸਤ ਵਾਲਿਆਂ ਨੇ ਇੱਥੇ ਇੱਕ ਦਵਾਨੀ ਨਹੀਂ ਦਿੱਤੀ। ਕੋਈ ਲੀਡਰ ਸਕੂਲਾਂ 'ਚ ਨਹੀਂ ਜਾਂਦਾ। ਪੁਰਾਣੇ ਜਿਹੜੇ ਲੀਡਰ ਆ, ਅਮੀਰਾਂ ਦੇ ਕਾਕੇ ਆ, ਉਹਦੇ ਏਸੀ ਲਾ ਕੇ ਅਹਲੇ ਸਰ ਮਤਲਬ ਨਜ਼ਾਰੇ ਲੈਣ ਦੇ ਹੋਣੇ ਆ। ਉਹ ਪੱਖੇ ਚੱਲਣ ਦੇ, ਏਸੀ ਚੱਲਣ ਦੇ, ਉਹ ਕਦੀ ਗਰਮੀ ਗੁਰਮੀ 'ਚ ਨਹੀਂ ਜਾਂਦੇ।
ਘਰਾਂ ਦੇ ਕਾਕੇ ਅੱਜ ਪਿੰਡਾਂ
ਉਹ ਤਾਂ ਸਰ ਅਸੀਂ ਆਮ ਘਰਾਂ ਵਾਲੇ ਆ, ਗਰੀਬਾਂ ਦੇ ਪੁੱਤ ਆ ਹੀ, ਸਾਨੂੰ ਗਰਮੀ ਗੁਰਮੀ ਕੋਈ ਬਹੁਤੀ ਮਹਿਸੂਸ ਨਹੀਂ।
ਦੇਖਣ 'ਚ ਇਹ ਵੀ ਹੈ ਕਿ ਲੋਕ ਜਿਹੜੇ ਨੇ ਪ੍ਰਾਈਵੇਟ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਹਟਾ ਕੇ ਸਰਕਾਰੀ ਸਕੂਲਾਂ 'ਚ ਐਡਮਿਸ਼ਨ।
ਬਿਲਕੁਲ, ਜੇ ਅਸੀਂ ਸਰਕਾਰੀ ਸਕੂਲ ਵਧੀਆ ਕਰ ਦਾਂਗੇ, ਤੇ ਸਭ ਲੋਕ ਸਹਿਜ ਸਹਿਜ ਬੱਚੇ ਜਿਹੜੇ ਉਹ ਸਰਕਾਰੀ ਸਕੂਲਾਂ 'ਚ ਲਿਆ ਰਹੇ ਆ, ਕਿਉਂਕਿ ਪ੍ਰਾਈਵੇਟ ਸਕੂਲ ਬਹੁਤ ਮਹਿੰਗੇ ਆ, ਬਹੁਤ ਜ਼ਿਆਦਾ ਮਹਿੰਗਾਈ ਹੈ ਤੇ ਲੋਕਾਂ ਦੀ ਆਮਦਨ ਘਟੀ ਆ, ਲੋਕਾਂ ਦੀ ਕਪੈਸਿਟੀ ਨਹੀਂ ਇੰਨੇ ਪੈਸੇ ਖਰਚ ਸਕਣ। ਸੋ ਅਸੀਂ ਕੋਸ਼ਿਸ਼ ਕਰ ਰਹੇ ਕਿ ਸਕੂਲ ਇੱਦਾਂ ਦੇ ਬਣਾ ਦਿਓ ਕਿ ਹਰ ਬੰਦਾ ਆਪਣੇ ਬੱਚੇ ਜਿਹੜੇ ਇੱਥੇ ਦਾਖਲ ਕਰਾਵੇ।
ਮੇਰਾ ਪਿੰਡ ਮਾਕੋਵਾਲ, ਸਾਬਕਾ ਸਰਪੰਚ ਸਰਦਾਰ ਕਸ਼ਮੀਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਧਾਲੀਵਾਲ ਸਾਹਿਬ ਆਏ ਸੀਗੇ ਅੱਜ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਬਹੁਤ ਵਧੀਆ ਉਪਰਾਲਾ ਜਿਹੜਾ ਪਹਿਲੀ ਵਾਰੀ ਮੰਤਰੀ ਸਾਹਿਬ ਸਾਡੇ ਸਕੂਲ ਦੇ ਵਿੱਚ ਪੇਸ਼ਕਸ਼ ਕੀਤੀ ਆ। ਬਾਕੀ ਸਾਡੇ ਸਕੂਲ ਦੀ ਪੜ੍ਹਾਈ ਜਿਹੜੀ ਹੈ ਬਹੁਤ ਵਧੀਆ, ਪ੍ਰਿੰਸੀਪਲ ਬਹੁਤ ਵਧੀਆ, ਬਹੁਤ ਵਧੀਆ ਸਕੂਲ ਚਲਾ ਰਹੇ ਨੇ।
ਕਿੱਡਾ ਕੁ ਵਧੀਆ ਉਪਰਾਲਾ ਸਰਕਾਰ ਦਾ ਜਿਹੜਾ ਪਿੰਡਾਂ ਦੇ ਸਕੂਲਾਂ 'ਚ ਜਾ ਰਹੇ ਨੇ ਸਕੂਲਾਂ 'ਚ ਨੁਹਾਰ ਬਦਲ ਰਹੇ
ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ। ਅੱਜ ਤੱਕ ਇਹੋ ਜਿਹਾ ਉਪਰਾਲਾ ਹੋਇਆ ਹੀ ਨਹੀਂ, ਅੱਜ ਤੱਕ ਨਹੀਂ ਉਪਰਾਲਾ ਕਿਸੇ ਵੀ। ਮੈਂ ਵੀ ਬੜੀਆਂ ਪਾਰਟੀਆਂ 'ਚ ਰਿਹਾ, ਪਰ ਨਹੀਂ, ਮੈਂ ਕਾਂਗਰਸੀ ਰਿਹਾ ਪਹਿਲਾਂ, ਪਰ ਮੈਂ ਉਪਰਾਲਾ ਇਹੋ ਜਿਹਾ ਆਪਣੀ ਪਾਰਟੀ 'ਚ ਨਹੀਂ ਕਦੀ ਵੇਖਿਆ ਜੋ ਅੱਜ ਮੈਂ ਇਹਨਾਂ ਦੇ ਨਾਲ ਤੁਰਿਆ, ਇਹਨਾਂ ਨਾਲ ਹੀ ਸਦਾ ਰਵਾਂਗਾ ਤੇ ਉਪਰਾਲਾ ਬਹੁਤ ਵਧੀਆ ਇਹਨਾਂ ਦਾ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA india news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.